ਬਾਈ ਕੀ ਹਾਲ ਨੇ?
ਵਧੀਆ ਬਾਈ, ਤੂੰ ਦੱਸ।
ਬਾਈ ਇੱਥੇ ਇੱਕ ਬੈੱਡ ਆਣਾ ਦੀ ਯਾਰ, ਲੱਕੜ ਦੇ ਬੈੱਡ ਆਣਾ।
ਉਰੇ ਕੋਈ ਲੱਕੜ ਦੇ ਬੈੱਡਾਂ ਵਾਲਾ ਤਾਂ ਨਹੀਂ ਹੈਗਾ ਬਾਈ। ਇੱਕ ਉਰੇ ਆਪਣੇ ਮਤਲਬ ਕਿ ਨਵੇਂ ਮਾਡਲ ਦੇ ਬੈੱਡ ਮਿਲਦੇ ਨੇ, ਉੱਥੇ ਦੁਕਾਨ ਖੁੱਲੀ ਇੱਕ ਆਪਣੇ, ਹੋਰ ਵੀ ਬਹੁਤ ਸਾਰਾ ਸਮਾਨ ਮਿਲਦਾ ਵੀ ਉਰੇ।
ਹਾਂ ਬਾਈ। ਕਿੱਥੇ ਹੈ ਬਾਈ?
ਆ ਉਰੇ ਖੁੱਲਿਆ ਬਾਈ।
ਲੈ ਚੱਲ ਬਾਈ ਬਣ ਕੇ ਰਾ।
ਚੱਲ ਬਾਈ।
ਆ ਜਾ ਭਾਈ ਬਣ ਕੇ ਰਾ, ਮੈਨੂੰ ਪਤਾ ਨਹੀਂ ਰਾ ਭਾਈ ਮੜਾ।
ਚੱਲ ਬਾਈ ਚੱਲ, ਲੈ ਚੱਲ ਤੈਨੂੰ।
ਇੱਧਰ ਹੀ ਆ ਬਾਈ।
ਹਾਂ ਬਾਈ ਹਾਂ, ਚੱਲ।
ਆਹ ਦੁਕਾਨ ਆ ਬਾਈ?
ਹਾਂ ਬਾਈ, ਆਹ ਦੁਕਾਨ ਆ।
ਤੇ ਨਾਂ ਕੀ ਆ ਦੁਕਾਨ ਦਾ ਹੈ ਬਾਈ?
ਦੁਕਾਨ ਦਾ ਨਾਮ ਲਿਖਿਆ ਬਾਈ ਆਰ ਜੇ ਗੈਜਟ ਸਟੋਰ ਲੌਂਗੋਵਾਲ।
ਆਰ ਜੇ ਆ ਬਾਈ ਯਾਰ।
ਲੈ ਬਾਈ, ਆਹ ਤੀ ਮੁੰਡਾ, ਕਰ ਲਾ ਗੱਲ। ਆਹ ਦੁਕਾਨ ਆ।
ਅੱਛਾ ਇਹ ਬਾਈ ਹੈ, ਇਹ ਤਾਂ ਮਹਿੰਗੇ ਹੋਣਗੇ।
ਹਾਂ ਬਾਈ।
ਮੈਂ ਬਈ ਨਾ ਨਾ ਇਹਦਾ ਮਹਿੰਗੇ ਨਾ, ਮੈਨੂੰ ਲੱਗ ਗਿਆ ਪਤਾ ਇਹਦਾ ਮੈਂ ਬਈ ਯਾਰ, ਮੈਂ ਸੁਣਿਆ ਇਹ ਤਾਂ ਮਹਿੰਗੀ ਬਹੁਤ ਨੇ ਯਾਰ।
ਉਹ ਬਾਈ ਠੰਡ ਦਾ ਰੱਖ। ਇੱਕ ਮਿੰਟ ਗੱਲ ਤਾਂ ਸੁਣ ਤੂੰ। ਉਹ ਬਾਈ ਗੱਲ ਤਾਂ ਸੁਣ ਲੈ ਇੱਕ ਮਿੰਟ, ਖੜਤਾ ਜਾ।
ਉਹ ਬਾਈ ਮੈਂ ਸੁਣਿਆ ਯਾਰ ਮਹਿੰਗੇ ਨੇ ਯਾਰ।
ਉਹ ਬਾਈ ਤੇ ਕਿੰਨੇ ਪੈਸੇ ਲਾਉਣੇ?
ਪੈਸੇ ਬਈ ਮੈਂ ਲਾਉਣੇ ਨੇ ਪੰਜ ਹਜ਼ਾਰ ਤੋਂ ਘੱਟੋ ਘੱਟ।
ਬਸ ਇਹ ਤੂੰ ਘੱਟ ਦੇ ਦਈਏ।
ਹਾਂ ਬਈ। ਘੱਟ ਕਿੰਨੇ ਕਿੰਨੇ ਯਾਰ, ਮੈਨੂੰ ਪਤਾ ਇਹਦਾ ਰੇਟ ਰੂਟ ਮਹਿੰਗੇ ਨੇ ਯਾਰ ਇਹ।
ਉਹ ਨਹੀਂ ਬਾਈ ਮਹਿੰਗੇ, ਤੂੰ ਇੱਕ ਵਾਰ ਤੁਸੀਂ ਚੀਜ਼ ਤਸੱਲੀ ਬਖਸ਼ ਹੈ, ਇੱਕ ਵਾਰ ਚੈੱਕ ਤਾਂ ਕਰ।
ਮੈਨੂੰ ਯਾਰ ਐਂ ਲੱਗਦਾ ਵੀ ਇਹ ਯਾਰ ਬਈ ਯਾਰ ਮਹਿੰਗੇ ਨੇ ਕਿਤੇ ਵੱਡੇ ਲੋਕਾਂ ਦੇ ਕੱਚ ਹੋ ਜਾਣਗੇ ਯਾਰ।
ਕਿੰਨੇ ਰੁਪਈਏ ਨੂੰ ਦੇਂਗਾ ਤੂੰ ਦੱਸ?
ਮੈਂ ਤਾਂ ਯਾਰ ਬਈ ਤੈਨੂੰ ਦੱਸਤਾ ਹੀ ਪੰਜ ਹਜ਼ਾਰ ਤੋਂ ਵੱਧ ਨਹੀਂ ਦੇ ਸਕਦਾ।
ਪੰਜ ਹਜ਼ਾਰ ਚ ਦੋ ਦੇ ਦਈਏ,
ਦੋਨੇ।
ਇੱਕ ਹੋਰ ਦੇ ਦਈਏ ਨਾਲ।
ਨਾ ਯਾਰ, ਕਿਉਂ ਮਜ਼ਾਕ ਕਰਦਾ ਵੀਰੇ ਯਾਰ, ਜੇ ਬਈ ਸ਼ਾਇਦ ਲੈ।
ਬਾਈ ਸਹੀ ਗੱਲ ਹੈ, ਦੇਖ ਇਹਦਾ ਪ੍ਰਾਈਸ ਹੈ ਪੰਦਰਾਂ ਸੌ ਰੁਪਈਆ।
ਹਾਂ ਬਸ।
ਹਾਂ ਬਾਈ, ਉਹ ਡਬਲ ਬੈੱਡ ਦਾ ਪ੍ਰਾਈਸ ਹੈ ਦੋ ਹਜ਼ਾਰ ਰੁਪਈਆ।
ਅਗਲੇ ਤਾਂ
ਦੋ ਜਾਣੇ ਪਵੋ, ਤਿੰਨ ਜਾਣੇ ਪਵੋ, ਜੇ ਪਾਟ ਗਿਆ ਤਾਂ ਆਪਣੀ ਦੁਕਾਨ ਤੇ ਚੱਕ ਲਈ ਦੁਬਾਰੇ।
ਮੈਨੂੰ ਤਾਂ ਲੱਗਦਾ ਨਹੀਂ ਯਾਰ।
ਬਾਈ ਤੂੰ ਇੱਕ ਵਾਰ ਚੈੱਕ ਤਾਂ ਕਰ, ਮਾ ਚੜਤਾ ਸਹੀ, ਚੜ ਚੜ ਮਾ, ਉਹ ਮਾ ਤੂੰ ਚੜਤਾ ਮਾ, ਕੋਈ ਚੱਕਰ ਹੀ ਨਹੀਂ।
ਚੜ ਜਾ ਉੱਤੇ ਬਈ ਉਹਦੇ। ਮੈਨੂੰ ਯਾਰ ਫੁੱਟ ਜੂ। ਨਹੀਂ ਯਾਰ, ਫੁੱਟ ਜੂ, ਮੈਂ ਜ਼ਿੰਮੇਵਾਰ ਨਹੀਂ।
ਲੈ ਲੈ ਚੜ, ਮੈਂ ਵੀ ਚੜਦਾ ਬਈ, ਇੱਕ ਹੋਰ ਚੜਨਾ, ਇੱਕ ਹੋਰ ਚੜ ਲਾ।
ਲ- ਹਾਂ ਓਏ, ਇਹ ਤਾਂ ਲੈ ਗੱਲ ਸੁਣ, ਬੂਟ ਪਾ ਕੇ ਵੀ, ਉਹ ਬੂਟ ਪਾ ਕੇ ਵੀ ਵਾਹ ਬਈ ਵਾਹ।
ਮਾ ਕੋਈ ਚੱਕਰ ਹੀ ਨਹੀਂ ਬਈ, ਤਸੱਲੀ ਬਖਸ਼ ਚੀਜ਼ ਆ, ਫਲੈਕਸੀਬਲ ਚੀਜ਼ ਹੈ।
ਯਾਰ ਨਿਆਰੀ ਨਿਆਰੀ ਬਹੁਤ ਆਊ ਯਾਰ ਬਈ, ਕੱਲੇ ਬੰਦੇ ਦਾ ਵੀ ਇਹ ਤਾਂ ਯਾਰ।
ਹਾਂ ਬਾਈ, ਬਾਈ ਮਾਰਕੀਟ 'ਚ ਇਹ ਤਿੰਨ ਤਿੰਨ ਹਜ਼ਾਰ ਦਾ ਵੇਚਦੇ ਨੇ, ਆਪਣੇ ਲਵੇ ਸਿਰਫ ਪੰਦਰਾਂ ਸੌ ਰੁਪਏ ਦਾ।
ਇਹ ਜੇ ਬਈ ਇਹ ਫ-
ਡਬਲ ਬੈੱਡ ਦੋ ਹਜ਼ਾਰ ਰੁਪਏ ਦਾ।
ਇਹਨੂੰ ਕਿਤੇ ਮਰਜ਼ੀ ਲੈ ਜਾ ਸਕਦੇ ਆ।
ਬਾਈ ਜਿੱਥੇ ਮਰਜ਼ੀ ਟੈਚੀ 'ਚ ਪਾ ਕੇ ਲੈ ਜਾਓ, ਝੋਲੇ 'ਚ ਪਾ ਕੇ ਲੈ ਜਾਓ, ਕਿਤੇ ਵੀ ਲੈ ਜਾ ਸਕਦੇ ਹੋ।
ਇਹਦਾ ਰਾ ਭਰਨਾ ਔਖਾ ਹੁੰਦਾ ਉਹ ਪੰਪ ਨਾਲ।
ਬਾਈ ਨਾ ਪੰਪ ਦਵਾਂਗੇ, ਇਲੈਕਟ੍ਰਿਕ ਪੰਪ ਇਹਦੇ ਨਾਲ ਆ, ਅੱਧੇ ਮਿੰਟ ਦੇ ਵਿੱਚ ਫੁੱਲ ਹੋ ਜਾਂਦਾ ਇਹ।
ਨਹੀਂ ਇਹ ਜੇ ਬਾਈ ਚਾਂਸ ਬਈ ਬਾਈ ਚਾਂਸ ਇਹਨੂੰ ਲਿਆਣਾ ਹੋਵੇ ਇਕੱਠਾ ਕਰਕੇ ਫਿਰ ਹਵਾ ਕੱਢਣੀ ਬਹੁਤ ਔਖੀ ਹੁੰਦੀ ਹੋਊ।
ਹਾਂ ਬਾਈ, ਬਾਈ ਇੱਕ ਮਿੰਟ ਦੇ ਵਿੱਚ ਹਵਾ ਨਿਕਲ ਜੂ, ਐਡੇ ਕੇ ਕਿਲੋ ਵਾਲੇ ਲਿਫਾਫੇ 'ਚ ਭੇਜੂਗਾ।
ਅੱਛਾ ਬਸ ਜਿੱਥੇ ਮਰਜ਼ੀ ਲੈ ਜੀ।
ਹਾਂ ਬਾਈ, ਜਿੱਥੇ ਮਰਜ਼ੀ ਲੈ ਜਾਓ।
ਚੱਲਦਾ ਕਾਹਦੇ ਨਾਲ ਇਹ?
ਚੱਲਣ ਵਾਲੇ ਕਾਹਦੇ ਨਾਲ ਆ ਬਾਈ?
ਹਾਂ।